ਰੋਹਿਤ ਬੰਸਲ ਇਸੇ ਖਬਰ ਤੇ ਲਾਈਵ ਬਣੇ ਨੇ। ਰੋਹਿਤ, ਮਾਸੂਮ ਬੱਚਿਆਂ ਦੀ ਜਾਨ ਚਲੇਗੀ ਸੜਕ ਦੁਰਘਟਨਾ ਦੇ ਵਿੱਚ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਦੁਰਘਟਨਾ ਹੋਈ ਹੈ, ਇਸ ਤੋਂ ਪਹਿਲਾਂ ਵੀ ਆਪਾਂ ਅਕਸਰ ਦੇਖਦੇ ਹਾਂ ਕਿ ਸਕੂਲ ਦੀਆਂ ਕੁਝ ਵੈਨਸ ਨੇ ਜਿਨ੍ਹਾਂ ਨੂੰ ਓਵਰਲੋਡ ਕਰਕੇ ਚਲਾਇਆ ਜਾਂਦਾ ਹੈ ਤੇ ਬਾਅਦ ਵਿੱਚ ਕਈ ਨਿਰਦੋਸ਼ਾਂ ਦੀ ਜਾਨਾਂ ਜਾਂਦੀਆਂ ਨੇ। ਤਾਂ ਇਸ ਪਰ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਕੀ ਹੈ ਤੁਹਾਡੇ ਕੋਲ?
ਗੁਰਪ੍ਰੀਤ, ਦੇਖੋ, ਪੰਜਾਬ ਦੇ ਵਿੱਚ ਦੋ ਚੀਜ਼ਾਂ ਬਹੁਤ ਚਰਚਾ ਦੇ ਵਿੱਚ ਰਹਿੰਦੀਆਂ। ਪਹਿਲੀ ਗੱਲ ਹੈ ਕਿ ਜਿਹੜੀਆਂ ਗਲਤ ਤਰੀਕੇ ਦੇ ਨਾਲ ਸਕੂਲ ਵੈਨਾਂ ਚਲਾਈਆਂ ਜਾਂਦੀਆਂ ਨੇ, ਔਰ ਦੂਸਰੀ ਜੋ ਚੀਜ਼ ਚਰਚਾ ਦੇ ਵਿੱਚ ਰਹਿੰਦੀ ਹੈ ਉਹ ਹੈ ਮਾਈਨਿੰਗ ਮਾਫੀਆ ਦੇ ਗੈਰ ਕਾਨੂੰਨੀ ਚੱਲਦੇ ਟਿੱਪਰ, ਔਰ ਉਹ ਟਿੱਪਰ ਜਿਹੜੇ ਇੱਕ ਓਵਰਲੋਡਡ ਹੁੰਦੇ ਹੋਏ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਓਵਰ ਸਪੀਡ ਦੇ ਉੱਪਰ ਚੱਲਦੇ ਨੇ। ਇਹ ਟਿੱਪਰ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨਜ਼ਰ ਆਏਗਾ ਕਿ ਇਹ ਜੇਕਰ ਤੁਹਾਨੂੰ ਮੈਂ ਇਸ ਪਾਸੇ ਤੋਂ ਦਿਖਾਵਾਂ ਗੁਰਜੰਟ, ਥੋੜਾ ਬਰੀਕੀ ਦੇ ਨਾਲ ਜ਼ਰੂਰ ਦਿਖਾਉਣਾ, ਤਾਂ ਤੁਹਾਨੂੰ ਨਜ਼ਰ ਆਊਗਾ ਕਿ ਕਿਸ ਤਰੀਕੇ ਦੇ ਨਾਲ ਕਿ ਇਸ ਦਾ ਐਕਸੀਡੈਂਟ ਕਿੱਡਾ ਵੱਡਾ ਹੋਏਗਾ ਜਿਸ ਦੇ ਵਿੱਚ ਇਹ ਹਾਦਸਾ ਹੋਇਆ ਹੋਵੇ। ਤੁਸੀਂ ਦੇਖੋਗੇ ਕਿ ਪੂਰੇ ਤਰੀਕੇ ਦੇ ਨਾਲ ਇਸ ਟਿੱਪਰ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਦੂਸਰੇ ਪਾਸੇ ਉਸ ਇਨੋਵਾ ਗੱਡੀ ਦਾ ਕੀ ਹਾਲ ਹੋਇਆ ਹੋਏਗਾ ਜਿਹੜੀ ਇਨੋਵਾ ਗੱਡੀ ਇਸ ਦੀ ਚਪੇਟ ਦੇ ਵਿੱਚ ਆਉਂਦੀ ਹੈ। ਪਿਛਲੇ ਪਾਸੇ ਮੈਂ ਤੁਹਾਨੂੰ ਲੈ ਚੱਲਦਾ ਤਾਂ ਤੁਸੀਂ ਦੇਖੋਗੇ ਕਿ ਇਸ ਪਾਸੇ ਜਿਹੜੀ ਇਹ ਨੰਬਰ ਪਲੇਟ ਹੈਗੀ, ਇਸ ਜਿਹੜੀ ਕਹੀਏ ਕਿ ਟਿੱਪਰ ਦੀ ਨੰਬਰ ਪਲੇਟ ਤੁਹਾਨੂੰ ਲੱਗੀ ਆ ਰਹੀ ਹੈ, ਔਰ ਥੋੜੀ ਦੇਰ ਪਹਿਲਾਂ ਇਸ ਟਿੱਪਰ ਦੀ ਨੰਬਰ ਪਲੇਟ ਮੈਂ ਸਰਚ ਕੀਤੀ ਤਾਂ ਇਹ ਜੋ ਜਾਣਕਾਰੀ ਇਸ ਨੰਬਰ ਪਲੇਟ ਦੇ ਲਈ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਤੱਕ ਦੀ ਜੋ ਜਾਣਕਾਰੀ ਇਸ ਚੀਜ਼ ਦੇ ਵਿੱਚੋਂ ਨਿਕਲੀ ਹੈ ਉਸ ਦੇ ਬਾਰੇ ਤੁਹਾਨੂੰ ਡਿਟੇਲ ਜ਼ਰੂਰ ਜਿਹੜੀ ਸ਼ੇਅਰ ਕਰਾਂਗਾ। ਐਮ ਪਰਿਵਹਨ ਜਿਹੜੀ ਕਹੀਏ ਕਿ ਸਰਕਾਰੀ ਸਾਈਟ ਹੈ, ਬਕਾਇਦਾ ਤੌਰ ਤੇ ਉਸ ਸਾਈਟ ਦੇ ਉੱਪਰ ਜੇਕਰ ਅਸੀਂ ਨਜ਼ਰ ਮਾਰੀਏ ਤਾਂ ਇਸ ਟਿੱਪਰ ਦਾ ਜੋ ਇੰਸ਼ੋਰੈਂਸ ਹੈਗਾ ਇਹ ਬਿਲਕੁਲ ਤੁਸੀਂ ਨੰਬਰ ਨਾਲ ਦੇਖ ਸਕਦੇ ਹੋ, PB 11 CZ 6336 ਇਹ ਨੰਬਰ ਹੈ। RTO Patiala ਦੇ ਕੋਲ ਰਜਿਸਟਰ ਹੈ, ਗੁੱਡਜ਼ ਕੈਰੀਅਰ ਦੀ ਇਹ ਚੀਜ਼ ਹੈ, ਭਾਰਤ ਸਟੇਜ VI ਹੈ, 3 ਸਾਲ 3 ਮਹੀਨੇ ਇਸ ਨੂੰ ਹੋ ਚੁੱਕੇ ਨੇ, ਵਹੀਕਲ ਐਕਟੀਵੇਟ ਹੈ। ਇਸ ਪਾਸੇ ਦੇਖੋਗੇ ਰਜਿਸਟ੍ਰੇਸ਼ਨ 22 ਜਨਵਰੀ 2022 ਨੂੰ, 25 ਜਨਵਰੀ 2022 ਨੂੰ ਕੀਤੀ ਗਈ ਹੈ, ਪਰ ਇਸ ਦਾ ਜਿਹੜੀ ਕਹ ਲਈਏ ਕਿ ਫਿਟਨੈਸ ਜਿਹੜੀ ਅਪ ਟੂ ਹੈ, ਜਿਹੜੀ ਫਿਟਨੈਸ ਅਪ ਟੂ ਲਿਖਿਆ ਰਿਹਾ ਤਾਂ ਉਹ 24 ਜਨਵਰੀ 2024 ਤੱਕ ਦੀ ਹੈ। ਪਹਿਲੀ ਗੱਲ ਕਿ ਫਿਟਨੈਸ ਇਸ ਗੱਡੀ ਦੀ ਇੱਕ ਤਰੀਕੇ ਦੇ ਨਾਲ ਖਤਮ ਹੋ ਚੁੱਕੀ ਹੈ। ਦੂਸਰੀ ਗੱਲ, tax valid up to, tax ਕਦੋਂ ਤੱਕ ਦਾ? 31 ਦਸੰਬਰ 2023 ਤੱਕ ਦਾ ਟੈਕਸ ਹੈ ਜਿਹੜਾ ਉਹ ਨਜ਼ਰ ਆ ਰਿਹਾ। ਤੀਜੀ ਗੱਲ, ਇੰਸ਼ੋਰੈਂਸ ਜੇਕਰ ਅਸੀਂ ਦੇਖੀਏ ਤਾਂ 2 ਜਨਵਰੀ 2025 ਨੂੰ ਜਿਹੜੀ ਇੰਸ਼ੋਰੈਂਸ ਹੈ ਉਹ ਜਿਹੜੀ ਇਸ ਗੱਡੀ ਦੀ ਖਤਮ ਹੋ ਚੁੱਕੀ ਹੈ। ਅਗਲਾ ਨੰਬਰ ਆ ਲਈਏ ਤਾਂ ਪੋਲਿਊਸ਼ਨ ਦਾ 5 ਜੁਲਾਈ 2023 ਤੱਕ ਦਾ ਜਿਹੜਾ ਪੋਲਿਊਸ਼ਨ ਸੀ ਉਹ ਖਤਮ ਹੋ ਚੁੱਕਾ ਹੈ। ਪਰਮਿਟ 2027 ਤੱਕ ਦਾ। ਸਿੱਧੇ ਤੌਰ ਤੇ ਕਹੀਏ ਨਾ ਤਾਂ ਇਹ ਗੱਡੀ ਦਾ ਤੁਸੀਂ ਜੇਕਰ ਐਮ ਪਰਿਵਹਨ ਸੇਵਾ ਜਿਹੜੀ ਕਹਿ ਲਈਏ ਕਿ ਭਾਰਤ ਸਰਕਾਰ ਦੀ ਆਪਣੀ ਐਪ ਹੈ ਉਸ ਦੇ ਅਨੁਸਾਰ ਦੇਖਿਆ ਜਾਵੇ ਰਜਿਸਟ੍ਰੇਸ਼ਨ ਡੇਟ ਹੈ ਜਿਹੜੀ ਉਹ 2022 ਹੈ, ਫਿਟਨੈਸ ਜਿਹੜੀ ਉਹ ਖਤਮ ਹੋ ਚੁੱਕੀ ਹੈ, ਨਾਲ ਦੀ ਨਾਲ ਟੈਕਸ ਹੈ ਜਿਹੜਾ ਉਹ ਖਤਮ ਹੋਇਆ ਹੋਇਆ, ਇੰਸ਼ੋਰੈਂਸ ਹੈ ਜਿਹੜਾ ਉਹ ਖਤਮ ਹੋਇਆ। ਥੋੜਾ ਇੱਧਰ ਨੂੰ ਆਇਓ, ਇੱਕ ਵਾਰ ਗੱਲ ਕਰ ਲਈਏ, ਅਧਿਕਾਰੀ ਖੜੇ ਆ ਟ੍ਰੈਫਿਕ ਵਾਲੇ। ਜਨਾਬ, ਗੱਡੀ ਦਾ ਮੈਂ ਐਮ ਪਰਿਵਹਨ ਦੇਖ ਰਿਹਾ, ਤੁਸੀਂ ਵੀ ਇੱਕ ਵਾਰੀ ਚੈੱਕ ਕਰ ਲਓ। ਕੌਣ ਨੇ? ਬੁਲਾ ਲਓ ਉਹਨਾਂ ਨੂੰ, ਬੁਲਾ ਲਓ ਇੰਚਾਰਜ ਸਾਹਿਬ ਨੂੰ, ਬੁਲਾ ਲਓ ਜੀ। ਕੌਣ ਨੇ ਟ੍ਰੈਫਿਕ ਦੇ ਇੰਚਾਰਜ? ਕੌਣ ਸੀ ਜੀ ਇੱਥੇ?
ਤੁਸੀਂ ਦੱਸ ਦਿਓ, ਸ਼ਾਇਦ ਉਧਰ ਕੋਈ ਬੋਲ ਕੇ ਜੀ।
ਕਿਵੇਂ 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 ਜੀ?
ਮੈਨੂੰ ਇੱਕ ਚੀਜ਼ ਦੱਸੋ ਜੀ, ਇਸ ਗੱਡੀ ਦਾ ਮੈਂ ਦੇਖ ਰਿਹਾ ਐਂਪਰ ਵੈਨ ਦੇ ਉੱਪਰ ਫਿਟਨੈਸ ਹੈ 24 ਜਨਵਰੀ 2024 ਨੂੰ ਖਤਮ, ਟੈਕਸੇਸ ਦਾ 31 ਦਸੰਬਰ 2023 ਨੂੰ ਖਤਮ, ਇੰਸ਼ੋਰੈਂਸ ਹੈ ਜਿਹੜਾ 2 ਜਨਵਰੀ 2025 ਨੂੰ ਖਤਮ, ਪੋਲਿਊਸ਼ਨ 5 ਜੁਲਾਈ 2023 ਨੂੰ ਖਤਮ, ਇੱਕ ਵੀ ਚੀਜ਼ ਨਹੀਂ ਹੈ।
ਸਰ, ਇਹਦਾ ਨਾ ਅਸੀਂ ਇਹਦਾ 15-20 ਦਿਨ ਪਹਿਲਾਂ, 20 ਕੁ ਦਿਨ ਪਹਿਲਾਂ ਚਲਾਨ 20,000 ਦਾ ਇਹਦਾ ਕੀਤਾ ਹੋਇਆ, ਸਾਡੇ ਕੋਲ ਆਨਲਾਈਨ ਪਿਆ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ, ਜਿਹੜਾ 20,000 ਦਾ ਚਲਾਨ ਕੀਤਾ ਕਿਸ ਚੀਜ਼ ਦਾ ਕੀਤਾ ਹੈ?
ਉਹ ਮਤਲਬ ਇੱਕ ਤਾਂ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਬਾਕੀ ਮਸ਼ੀਨ ਚੁੱਕਦੀ ਆਨਲਾਈਨ ਜੋ ਵੀ ਮਤਲਬ ਕਿ ਉਹਨੇ ਜੁਰਮਾਨਾ ਚੱਕਿਆ, ਚੱਕ ਕੇ ਉਹ 20 ਲੈਣ ਦਾ ਉਹਦਾ।
ਠੀਕ ਹੈ, ਤੁਸੀਂ ਇੱਕ ਕੰਮ ਕਰੋ ਜਨਾਬ, ਆਹ ਨੰਬਰ ਤੋਂ ਇੱਕ ਵਾਰ ਆਪਣੀ ਮਸ਼ੀਨ ਤੋਂ ਦੁਬਾਰਾ ਚੁਕਾ ਲਓ। ਜੇ ਉਸਨੇ ਇੰਸ਼ੋਰੈਂਸ ਚੱਕ ਲਿਆ ਜਾਂ ਉਸਨੇ ਪੋਲਿਊਸ਼ਨ ਚੱਕ ਲਿਆ ਤਾਂ ਮੈਨੂੰ ਕਹਿ ਦੇਣਾ।
ਇੱਕ ਮਿੰਟ,
ਇੱਕ ਵਾਰੀ ਚੈੱਕ ਜ਼ਰੂਰ ਕਰ ਲਓ ਕਿ ਤੁਹਾਡੀ ਮਸ਼ੀਨ ਇਸ ਚੀਜ਼ ਦੇ ਲਈ ਅਪਡੇਟ ਦੇ ਰਹੀ ਹੈ। ਮਸ਼ੀਨ ਲੈ ਕੇ ਆਓ ਇੱਕ ਵਾਰ ਪਲੀਜ਼, ਤਾਂ ਕਿ ਆਪਾਂ ਚੈੱਕ ਵੀ ਕਰ ਲਈਏ। ਤਾਂ ਕੀ ਕਹਿੰਦੇ ਇਸੇ ਗੱਡੀ ਦਾ ਖੁਦ ਆ ਜਿਹੜੇ ਕਿਉਂਕਿ ਅਫਸਰ ਸਾਹਿਬਾਨ ਖੜੇ ਨੇ, ਇਹ ਵੀ ਸਾਰਾ ਦਿਨ ਇੱਥੇ ਡਿਊਟੀ ਤੇ ਹੁੰਦੇ ਨੇ, ਕਹਿੰਦੇ ਜਿਹੜਾ ਡਰਾਈਵਰ ਇਸ ਗੱਡੀ ਨੂੰ ਚਲਾ ਰਿਹਾ ਸੀਗਾ ਥੋੜੇ ਦੇਰ ਪਹਿਲਾਂ, ਉਸੇ ਦਾ ਹੀ ਚਲਾਨ ਆ ਜਿਹੜਾ ਕੱਟਿਆ ਗਿਆ ਸੀਗਾ ਔਰ 20,000 ਦਾ ਚਲਾਨ ਡਰਾਈਵਿੰਗ ਲਾਇਸੈਂਸ।
ਅੱਜ ਕਿਹੜਾ ਚਲਾਨ ਹੈ?
ਅੱਜ ਕੋਈ ਹੋਰ ਹੋਏਗਾ, ਅੱਜ ਕੋਈ ਹੋਰ ਹੋਏਗਾ, ਮੰਨ ਲੈਂਦੇ ਹਾਂ ਅਸੀਂ ਉਸ ਚੀਜ਼ ਦੇ ਨਾਲ। ਤਾਂ ਇੱਕ ਵਾਰੀ ਨੰਬਰ ਜ਼ਰੂਰ ਭਰ ਲਓ ਜੀ, ਨੰਬਰ ਹੈ PB 11 CZ, ਥੋੜਾ ਇੱਕ ਵਾਰੀ ਮਸ਼ੀਨ ਦਿਖਾ ਦਈਏ, PB 11 CZ 6336।
ਆਹ ਦੇਖੋ ਪਿੱਛੇ, ਆ ਪਿੱਛੇ ਕੱਟਿਆ ਦੇਖੋ, ਆਹ ਇਹ ਨੰਬਰ ਆ ਦੇਖੋ, ਨੰਬਰ ਹੈ ਨਹੀਂ ਸੀਗਾ।
ਹਾਂਜੀ ਹਾਂਜੀ ਸਰ, ਆਹੀ ਨੰਬਰ ਹੈ ਜੀ।
ਆਹ ਦੇਖੋ, ਪਿੱਛੇ ਜਾ ਕੇ ਦੇਖੋ, ਸਾਰਾ ਕੁਝ ਇਹੀ ਲਿਖਿਆ ਹੈ। ਇਹ ਇਸ ਗੱਡੀ ਦਾ ਚਲਾਨ ਕੀਤਾ ਸੀਗਾ।
ਨੰਬਰ ਪਲੇਟ ਨਾ ਹੁੰਦਾ ਜੀ।
ਨੰਬਰ ਪਲੇਟ ਦਾ ਵੀ
ਉਸ ਦਿਨ ਇੰਸ਼ੋਰੈਂਸ ਹੈਗਾ ਸੀਗਾ
ਨੰਬਰ ਪਲੇਟ ਨਾ
ਲੈਸ। ਕਿਸ ਦਿਨ ਜੀ?
ਜਿਸ ਦਿਨ ਤੁਸੀਂ ਚਲਾਨ ਕੱਟਿਆ?
ਉਸ ਦਿਨ ਇੰਸ਼ੋਰੈਂਸ ਹੈਗਾ ਸੀਗਾ ਉਸ ਦਿਨ।
ਹੈਗਾ ਸੀ ਇੰਸ਼ੋਰੈਂਸ?
ਉਹਨਾਂ ਨੇ ਦਿਖਾਇਆ ਸੀ ਕੋਈ ਕਾਂ ਦੇ ਕੋਈ ਕਾਗਜ਼ ਪੱਤਰ
ਉਹਨਾਂ ਨੇ ਇਹ ਸਾਡੇ ਕੋਲ ਆਨਲਾਈਨ ਮਸ਼ੀਨਾਂ ਨੇ,
ਜਨਾਬ ਤੁਹਾਨੂੰ ਦਿਖਾ ਤਾਂ ਤੇ ਤੁਸੀਂ ਛੱਡਤਾ ਜੀ।
ਮਤਲਬ ਕਿ ਸਾਡੇ ਆਨਲਾਈਨ। ਇੱਕ ਮਿੰਟ, ਆ ਮੈਨੂੰ ਨੰਬਰ ਦੱਸਿਓ ਕਿੰਨਾ ਗੱਡੀ ਦਾ।
ਆਨਲਾਈਨ ਮਸ਼ੀਨਾਂ ਨੇ ਜੋ ਸਾਡੇ ਕੋਲ ਜੋ।
ਗੱਡੀ ਦਾ ਨੰਬਰ ਹੈ ਜੀ PB 11 6336, PB 11 CZ
ਪੀ
B, B for Bombay ਜੀ, ਪੰਜਾਬ ਨੰਬਰ ਦੀ ਗੱਡੀ ਹੈ ਕਿਉਂਕਿ PB 11।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਤਾਂ ਪੁਲਿਸ ਦੇ ਅਧਿਕਾਰੀ ਕਿਉਂਕਿ ਮੌਕੇ ਤੇ ਖੜੇ, ਕਹਿੰਦੇ ਥੋੜੇ ਦਿਨ ਪਹਿਲਾਂ ਇਸ ਦਾ ਜਿਹੜਾ ਚਲਾਨ ਹੈਗਾ ਉਹ ਕੱਟਿਆ ਹੈਗਾ। Locked by RTA Yamunanagar due to reason information challan pending by.
Pending ਦੱਸਦਾ ਹੋਣਾ ਇਹਦੇ ਤੇ।
ਨਹੀਂ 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 ਜਨਾਬ, ਇਹਦੇ 'ਚ ਤਾਂ ਇਹ ਗੱਲ ਹੋਰ ਅੱਗੋਂ ਦੀ ਕਹਿ ਰਹੇ ਆ, ਕਹਿੰਦੇ ਗੱਡੀ locked by RTA Yamunanagar Haryana due to reason enforcement challan pending by RTA Yamunanagar. 28 ਦਸੰਬਰ 2022 ਦਾ ਇਸ ਗੱਡੀ ਦਾ ਹਰਿਆਣਾ ਦੇ ਵਿੱਚ ਵੀ ਚਲਾਨ ਇੱਕ ਪੈਂਡਿੰਗ ਹੈ ਔਰ ਉਸ ਦੀ ਵਜ੍ਹਾ ਦੇ ਕਰਕੇ ਕਹਿੰਦੇ।
ਇਹ ਲਿਖ ਲਿਓ ਨੰਬਰ, ਦੱਸਿਓ ਨੰਬਰ ਦੱਸਿਓ ਜੀ।
ਹੁਣ ਦੱਸੋ ਜੀ। ਨੰਬਰ ਪਰੋ sir PV
PB 11
B 11 CZ CZ
CZ।
6336।
ਆ ਵੇਖੋ ਜੀ, ਆ ਪੈਂਡਿੰਗ ਚਲਾਨ ਦੱਸ ਰਹੀ ਹੈ ਸਾਰੇ ਇਹਦੇ।
ਇਹਦੇ ਚਲਾਨ ਪੈਂਡਿੰਗ, ਪੋਲਿਊਸ਼ਨ ਹੈ ਇਹਦਾ?
ਇਹਦੇ ਵਿੱਚ ਸਾਨੂੰ ਇਹ ਨਹੀਂ, ਇਹ ਤੋਂ ਜਿਹੜਾ ਚਲਾਨ ਕੱਟਿਆ ਜੀ 20,000 ਦਾ, ਇਹ ਤੁਸੀਂ ਆਰਟੀਏ ਦਫ਼ਤਰ ਜਾ ਕੇ ਪੁੱਛ ਸਕਦੇ ਹੋ।
ਨਹੀਂ ਨਹੀਂ ਨਹੀਂ, ਇੱਧਰ ਮੈਂ ਨਹੀਂ ਨਹੀਂ ਬ੍ਰਦਰ, ਮੈਂ ਇੱਧਰ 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 ਪੜੋ, ਇੱਧਰ ਮਸ਼ੀਨ ਤੁਹਾਡੀ ਆਪਣੀ ਹੈ।
ਹਾਂਜੀ ਹਾਂਜੀ
ਟੈਕਸ ਐਕਸਪਾਇਰਡ ਆ ਰਿਹਾ ਨਾ, ਪਹਿਲੀ ਗੱਲ।
ਹਾਂਜੀ ਹਾਂਜੀ
2 ਮਿੰਟ ਰੁਕੋ ਜੀ। ਇੰਸ਼ੋਰੈਂਸ ਐਕਸਪਾਇਰਡ, ਪੋਲਿਊਸ਼ਨ ਐਕਸਪਾਇਰਡ, ਕੀ ਫਿਟਨੈਸ ਅਪ ਟੂ ਐਕਸਪਾਇਰਡ।
ਹਾਂਜੀ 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 ਹਾਂਜੀ।
ਇੱਕ ਨਹੀਂ ਨਹੀਂ, ਇਹ ਜਨਾਬ ਚਲਾਨ ਨਹੀਂ ਦੱਸ ਰਹੀ, ਇਹ ਕਹਿ ਰਹੀ ਹੈ ਕਿ ਇਹ ਚੀਜ਼ਾਂ ਐਕਸਪਾਇਰ ਹੈ।
ਇਹ ਚਲਾਨ ਹੀ ਦੱਸ ਰਹੀ ਹੈ ਜੀ ਵੀ ਇਹ ਚੀਜ਼ਾਂ ਦੇ ਚਲਾਨ ਹੋਏ ਹੋਏ ਨੇ। ਹਾਂਜੀ
ਜਿਹੜੀ ਗੱਡੀ ਦਾ ਚਲਾਨ, ਜਿਹੜੀ ਗੱਡੀ ਦਾ, 2 ਮਿੰਟ, 2 ਮਿੰਟ ਜਨਾਬ, 2 ਮਿੰਟ। ਜਿਹੜੀ ਗੱਡੀ ਦਾ ਪੋਲਿਊਸ਼ਨ ਹੈ ਨਹੀਂ, ਜਿਹੜੀ ਗੱਡੀ ਦੀ ਫਿਟਨੈਸ ਹੈ ਨਹੀਂ, ਜਿਹੜੀ ਗੱਡੀ ਦੇ ਮਾਲਕ ਕੋਲੇ ਜਾਂ ਕਹਿ ਲਈਏ ਡਰਾਈਵਰ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ, ਜਿਹੜੀ ਗੱਡੀ ਦਾ ਕਹਿ ਲਈਏ ਕਿ ਫਿਟਨੈਸ ਹੈ ਨਹੀਂ, ਪੋਲਿਊਸ਼ਨ ਹੈ ਨਹੀਂ, ਇੰਸ਼ੋਰੈਂਸ ਹੈ ਨਹੀਂ, ਕੀ ਉਹ ਗੱਡੀ ਤੁਸੀਂ ਸੜਕਾਂ ਤੇ ਚੱਲਣ ਦੇ ਸਕਦੇ ਹੋ?
ਸਰ,
ਇੰਨੇ ਬੰਦੇ ਖੜੇ ਆ ਤੁਹਾਡਾ ਬਾਪੂ ਜੀ, ਕਦੇ ਤੁਸੀਂ ਵੀ ਤੁਰਦੇ ਹੋਗੇ, ਮੁੰਡੇ ਖੁੰਡੇ ਹੈਗੇ ਸਾਰੇ।
ਅਸੀਂ ਚਲਾਨ ਕੀਤਾ ਹੋਇਆ, ਵੇਖੋ ਵਿਦਆਊਟ ਲਾਇਸੈਂਸ।
ਕੀ ਇਹ ਗੱਡੀ ਬੌਂਡ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ, ਇੰਪੋਰਟ ਹੋਣੀ ਚਾਹੀਦੀ ਸੀ ਕਿ ਨਹੀਂ ਹੋਣੀ ਸੀ? ਇਹ ਜ਼ਰੂਰ ਜ਼ਰੂਰ ਦੱਸੋ ਸਰ।
ਸਰ, ਜਦੋਂ ਸਾਨੂੰ ਪੇਪਰ ਮਤਲਬ ਕਿ ਜਿਵੇਂ ਆਰਸੀ ਵਗੈਰਾ ਜਾਂ ਲਾਇਸੈਂਸ ਵਗੈਰਾ ਵਿਖਾਉਂਦੇ, ਜਿਹੜੇ ਸਾਡੇ ਕੋਲ ਹੁਣ ਇਹ ਚੀਜ਼ਾਂ ਨੇ, ਮਸ਼ੀਨ ਆ, ਆਨਲਾਈਨ ਨੇ, ਆਨਲਾਈਨ ਅਸੀਂ ਚਲਾਨ ਭਰ ਕੇ ਇਹਦਾ ਤੇ ਆਰਟੀਏ ਦਫ਼ਤਰ ਵਾਲੇ ਬਾਕੀ ਜੋ ਵੀ ਮਤਲਬ ਕਿ ਜੁਰਮਾਨਾ ਬਣਦਾ ਉਹ ਮੌਕੇ ਤੇ ਭਰਾਉਣਗੇ।
ਇਹ ਆਨਲਾਈਨ ਹੈ ਜੀ।
ਇੱਕ ਚੀਜ਼ ਹੋਰ ਦੱਸੋ, ਇੱਕ ਗੱਡੀ ਮੇਰਾ ਚਲਾਨ ਕੱਟਿਆ ਜਾਂਦਾ ਹੈ, ਮੈਂ ਆਪਣੀ ਗੱਡੀ ਲੈ ਕੇ ਜਾ ਰਿਹਾ, ਇੰਸ਼ੋਰੈਂਸ ਦਾ ਮੇਰਾ ਚਲਾਨ ਕੱਟਤਾ, ਪੋਲਿਊਸ਼ਨ ਦਾ ਮੇਰਾ ਚਲਾਨ ਕੱਟਤਾ, ਗੱਡੀ ਦੀ ਫਿਟਨੈਸ ਨਾ ਹੋਣ ਦਾ ਮੇਰਾ ਚਲਾਨ ਕੱਟਤਾ, ਉਹ ਤੋਂ ਬਾਅਦ ਮੈਂ ਗੱਡੀ ਜਿੰਨੀ ਦੇਰ ਤੱਕ ਚਲਾਨ ਨਹੀਂ ਭਰਦਾ ਮੈਂ ਲਈ ਫਿਰਨਾ, ਕੋਈ ਇਸ਼ੂ ਨਹੀਂਗਾ।
ਹਾਂਜੀ ਨਹੀਂ ਸਰ, ਇਹਦੇ
ਕੀ ਮੈਂ ਉਹ ਗੱਡੀ ਸੜਕ ਤੇ ਚਲਾ ਸਕਦਾ?
ਸਰ ਨਹੀਂ ਚਲਾ ਸਕਦੇ, ਪਰ ਇਹ ਆ ਵੀ ਅਸੀਂ ਤਾਂ ਜਿਹੜਾ
ਇਹਨੂੰ ਚੱਲਣ ਦੀ ਪਰਮਿਸ਼ਨ ਕਿਹਨੇ ਦਿੱਤੀ? ਮੇਰਾ ਤਾਂ ਸਵਾਲ ਜਨਾਬ ਇਹੀ ਹੈ।
ਅਸੀਂ ਤਾਂ ਇਹਨਾਂ ਦਾ ਸਰ ਵਾਰ-ਵਾਰ ਚਲਾਨ ਹੀ ਕਰ ਸਕਦੇ ਹਾਂ, ਠੀਕ ਨੇ।
ਵਾਰ-ਵਾਰ ਚਲਾਨ ਕਰਨਾ, ਚਲਾਨ
ਸਾਡੇ ਕੋਲ ਇੱਦਾਂ ਦਾ ਕੋਈ ਜੇ ਆਰਸੀ ਹੈਗੀ ਆ ਤਾਂ ਅਸੀਂ ਉਹਨੂੰ ਬੰਦ ਨਹੀਂ ਕਰ ਸਕਦੇ, ਠੀਕ ਨੇ। ਅਸੀਂ ਜਦੋਂ ਉਹਦੇ ਕੋਲ ਆਰਸੀ ਹੈਗੀ ਹੈ, ਠੀਕ ਨੇ, ਅਸੀਂ ਤਾਂ ਉਹਦਾ ਆਨਲਾਈਨ ਜੋ ਉਹਦੀ ਕਮੀ ਹੈ
ਤੁਸੀਂ ਉਸ ਦਿਨ ਚਲਾਨ ਕੱਟਿਆ ਸੀਗਾ ਇਸ ਚੀਜ਼ ਦਾ, ਪੋਲਿਊਸ਼ਨ ਦਾ ਦੁਬਾਰਾ ਤੋਂ ਚਲਾਨ ਕੇ ਉਸ ਦਿਨ ਤੇਰਾ ਚਲਾਨ ਕੱਟਤਾ?
ਦੁਬਾਰਾ ਸਰ ਵੀਆਈਪੀ ਡਿਊਟੀਆਂ ਵਗੈਰਾ ਵੀ ਬਹੁਤ ਹੁੰਦੀਆਂ ਨੇ। ਅਸੀਂ ਮਤਲਬ ਕਿ ਇੱਕ ਇਕੱਲਾ ਇਹ ਨਹੀਂਗਾ, ਸ਼ਹਿਰ ਦੇ ਵਿੱਚ ਵੀ ਅਸੀਂ ਸ਼ਹਿਰ ਦੇ ਵਿੱਚ ਨਹੀਂ ਤੋਮਦ ਨਹੀਂ, ਨਹੀਂ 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 ਤੋਮਦ ਨਹੀਂ ਹੈਗੀ।
ਸਰਕਾਰ ਤੇ ਤੋਹਮਤ ਲਾ ਰਹੇ ਹੋ, ਸਰਕਾਰ ਤੇ ਤੋਹਮਤ ਲਾ ਰਹੇ ਹੋ ਕਿ ਵੀਆਈਪੀ ਡਿਊਟੀਆਂ ਜ਼ਿਆਦਾ?
ਤਿੰਨ ਬੰਦੇ,
ਦੇਖੋ ਤੁਸੀਂ ਸਾਰੀਆਂ ਪਤਾ
ਹਾਂਜੀ ਹਾਂਜੀ ਹਾਂਜੀ
ਓਨਲੀ ਤਿੰਨ ਬੰਦੇ ਆ
ਸ਼ਹਿਰ ਦੇ ਵਿੱਚ ਵੀ ਅਸੀਂ ਦੇਖਣਾ ਹੁੰਦਾ ਜੀ, ਅਸੀਂ ਰੋਡ ਤੇ ਨਹੀਂ ਸਾਰੇ ਰੋਡ ਤੇ ਖੜੀਏ, ਸ਼ਹਿਰ ਦੇ ਵਿੱਚ ਵੀ ਜਾਮ ਲੱਗਦਾ, ਅਸੀਂ ਸ਼ਹਿਰ ਦੇ ਵਿੱਚ ਵੀ ਡਿਊਟੀ ਕਰਨੀ ਹੁੰਦੀ ਹੈ, ਠੀਕ ਨਹੀਂ।
ਹਾਂਜੀ ਹਾਂਜੀ।
ਅਸੀਂ ਓਨਲੀ ਰੋਡ ਤੇ ਨਹੀਂ,
ਮੈਂ ਤੁਹਾਡੀ ਡਿਊਟੀ ਤੇ ਕੋਈ ਸਵਾਲ ਨਹੀਂ ਸਰ ਚੱਕ ਰਿਹਾ, ਤੁਸੀਂ ਬਹੁਤ ਮਿਹਨਤ ਕਰਦੇ ਹੋ, ਪੰਜਾਬ ਪੁਲਿਸ ਨੂੰ ਮੈਂ ਦਿਨ ਰਾਤ ਦੇਖਦਾ।
ਜਿੰਨਾ ਅਸੀਂ
ਮੇਰਾ ਮਕਸਦ ਕੇਵਲ ਇੱਕ ਹੈ ਕਿ ਜਿਹੜੀ ਗੱਡੀ ਨੂੰ ਤੁਸੀਂ ਰੋਕ ਲਿਆ ਸੀ, ਜਿਹੜੀ ਗੱਡੀ ਦੀ ਡਰਾਈਵਰੀ ਦਾ ਚਲਾਨ ਤੁਸੀਂ ਕੱਟਤਾ ਸੀ, ਜੇ ਕਿਤੇ ਉਸ ਦਿਨ ਇਹ ਗੱਡੀ ਇੰਪੋਰਟ ਕੀਤੀ ਹੁੰਦੀ ਤਾਂ ਸ਼ਾਇਦ ਅੱਜ 7 ਜਾਨਾਂ ਬਚਦੀਆਂ ਜਾਂ ਨਹੀਂ ਬਚਦੀਆਂ। ਮੈਨੂੰ ਇਹ ਗੱਲ ਤੁਸੀਂ ਖੁਦ ਜਵਾਬ ਦੇ ਦਿਓ। ਤੁਹਾਡੇ ਵੀ ਪੁੱਤਰ ਹੋਣਗੇ, ਪੋਤੇ ਹੋਣਗੇ, ਦੋਹਤੇ ਹੋਣਗੇ, ਦੋਹਤੀਆਂ ਹੋਣਗੀਆਂ, ਸ਼ਾਇਦ ਇਹ ਜਾਨਾਂ ਬਚਦੀਆਂ ਜਾਂ ਨਹੀਂ ਬਚਦੀਆਂ ਜੇ ਉਸ ਦਿਨ ਗੱਡੀ ਨੂੰ ਸ਼ਾਇਦ ਆਪਾਂ ਬੰਦ ਕਰ ਦਿੰਦੇ।
ਸਰ ਜਦੋਂ ਆਰਸੀ ਸੀਗੀ, ਆਰਸੀ ਉਹਨਾਂ ਨੇ ਦਿਖਾਈ ਵੀ ਅਸੀਂ ਉਹਨੂੰ ਬੌਂਡ ਨਹੀਂ ਕਰ ਸਕਦੇ ਸੀ। ਅਸੀਂ ਜੋ ਵੀ ਡਿਫੈਂਸ ਲੱਗਦਾ ਸੀਗਾ, ਅਸੀਂ ਡਰਾਈਵਿੰਗ ਲਾਇਸੈਂਸ ਨਹੀਂ ਸੀਗਾ, ਨੰਬਰ ਪਲੇਟ ਨਹੀਂ ਸੀ ਹੈਗੀ, ਅਸੀਂ ਉਹ ਚਲਾਨ ਭਰਤਾ ਸਰ ਜੋ ਵੀ ਸੀਗਾ, ਠੀਕ ਹੈ ਨੇ।
ਕੇਵਲ ਨੰਬਰ ਪਲੇਟ ਔਰ ਡਰਾਈਵਿੰਗ ਦਾ ਚਲਾਨ ਹੈ, ਕੀ ਇੱਕ ਵਾਰੀ ਪੋਲਿਊਸ਼ਨ ਦਾ ਚਲਾਨ ਕੱਟਿਆ ਦੁਬਾਰਾ ਚਲਾਨ ਨਹੀਂ ਹੋ ਸਕਦਾ?
ਹੋ ਸਕਦਾ ਸਰ, ਮੈਂ ਤੁਹਾਨੂੰ ਕਹਿ ਤਾਂ ਰਿਹਾ ਵੀ ਅਸੀਂ ਸਰ ਅਸੀਂ ਇੱਕੋ ਚੌਂਕ ਤੇ ਥੋੜ੍ਹੀ ਸਰ ਖੜ੍ਹੇ ਹਾਂ ਜੀ, ਅਸੀਂ ਸ਼ਹਿਰ 'ਚ ਵੀ ਡਿਊਟੀ ਕਰਨੀ ਆ, ਹੋਰ ਵੀ ਡਿਊਟੀਆਂ।
ਕਿਉਂ ਨਹੀਂ ਕੀਤਾ ਸਰ ਉਸ ਦਿਨ? ਜਨਾਬ ਮੈਂ ਕਹਿੰਦਾ, ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਹਰ ਥਾਂ ਪੁਲਿਸ ਹਾਜ਼ਰ ਨਹੀਂ ਹੋ ਸਕਦੀ, ਮੈਨੂੰ ਵੀ ਇਹ ਚੀਜ਼ ਦਾ ਪਤਾ ਹੈ, ਪਰ ਜਿਹੜੀ ਗੱਡੀ ਘੱਟੋ ਘੱਟ ਰੋਕ ਲਈ ਉਸ ਦਾ ਤਾਂ ਘੱਟੋ ਘੱਟ ਇੱਕ ਚੰਗਾ ਚਲਾਨ, ਇੱਕ ਐਗਜ਼ਾਮਪਲ ਵਾਲਾ ਪੇਸ਼ ਕਰ ਦਈਏ ਕਿ
ਹਾਂਜੀ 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 ਅਸੀਂ ਸਰ ਕਰ ਰਹੇ ਹਾਂ, ਤੁਸੀਂ ਸਾਡਾ ਰਿਕਾਰਡ ਦੇਖ ਲਿਓ, ਅਸੀਂ 306 ਚਲਾਨ ਮੈਂ ਚੌਥੇ ਮਹੀਨੇ ਦੇ ਵਿੱਚ ਕੀਤੀ ਹੈ ਸਰ, ਠੀਕ ਹੈ ਨਾ
ਮੈਂ ਤਾਂ ਵੀਰੇ, ਮੈਂ ਤਾਂ ਬਾਪੂ ਜੀ ਇਸ ਗੱਡੀ ਦੀ ਗੱਲ ਕਰ ਰਿਹਾ, ਮੈਂ ਨਹੀਂ ਕਹਿੰਦਾ, ਮੈਂ ਤੁਹਾਡੇ ਕਰੈਕਟਰ ਤੇ ਤੁਹਾਡੇ ਕੰਮ ਤੇ ਸਵਾਲ ਨਹੀਂ ਕਰ ਰਿਹਾ।
ਸਰ? ਇਹ ਗੱਡੀ ਗੱਡੀ ਸਰ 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 ਕੱਲੀ ਗੱਡੀ ਇਹ ਇਸ਼ੂ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ,
ਇੱਕ ਸਰ ਹੋਰ ਗੱਲ ਵੀ ਹੈ ਇੱਥੇ, ਜਿਹੜੀ ਗੱਡੀ ਵਿੱਚ ਬੱਚੇ ਬੋਰਡਿੰਗ ਹੋਏ ਹੋਏ ਸੀ, ਕੀ ਉਹ ਸਹੀ ਹੈ? ਉਹ ਸਕੂਲ ਨਾਲ ਸੰਬੰਧਿਤ ਹੈ?
ਮੈਂ ਕਹਿੰਦਾ ਮੈਂ ਉਸ ਤੇ ਵੀ ਸਵਾਲ ਕਰ ਰਿਹਾ ਹੈਗਾ। ਆਓ ਬੋਲੋ ਬੋਲੋ।
ਸਰ, ਮੈਂ ਸਕੂਲ ਬੱਸ ਐਸੋਸੀਏਸ਼ਨ ਜ਼ਿਲ੍ਹਾ ਪਟਿਆਲਾ ਤੋਂ ਪ੍ਰੈਜ਼ੀਡੈਂਟ ਰਹਿ ਚੁੱਕਿਆ।
ਜੀ ਜੀ ਜੀ
ਮੈਂ ਇਹ ਤੇ ਚਾਨਣਾ ਪਾਉਣਾ ਚਾਹੁੰਦਾ, ਬਹੁਤ ਬਰੀਕੀ ਨਾਲ ਤੱਤ ਅਸੀਂ ਇਹਦੇ ਕੱਟ ਚੁੱਕੇ ਹਾਂ।
ਜੀ ਜੀ,
ਘੱਟੋ ਘੱਟ 2:30 ਵਜੇ ਦੇ ਇਸੀ ਕੰਮ ਤੇ ਹਾਂ, ਕਿਉਂਕਿ ਸਾਨੂੰ ਰੋਟੀ ਵੀ ਨਹੀਂ ਖਾਧੀ।
ਬਿਲਕੁਲ ਬਿਲਕੁਲ,
ਜਿਹੜੇ ਮਾਸੂਮ ਉਹ ਚਲੇ ਗਏ, ਉਹ ਅਸੀਂ ਵਾਪਸ ਨਹੀਂ ਲਿਆ ਸਕਦੇ। ਪਰ ਅਸੀਂ ਕਹਿੰਦੇ ਇੱਕ ਵੀ ਬੰਦਾ
ਅੱਗੇ ਤੋਂ ਸੁਧਾਰ ਹੋ ਸਕਦਾ, ਬਿਲਕੁਲ ਸਹੀ ਹੈ,
ਕੈਜੂਅਲਟੀ 'ਚ ਮਰਦਾ ਤਾਂ ਉਹਦੇ ਵਿੱਚ ਪ੍ਰਸ਼ਾਸਨ ਤੇ ਗੱਲਾਂ ਉੱਠਦੀਆਂ ਨੇ, ਕਿਉਂਕਿ ਆਪਣਾ ਫਰਜ਼ ਨਹੀਂ ਬਣਦਾ।
ਬਿਲਕੁਲ।
ਆਵਾਮ ਜਿੰਨੇ ਖੜੇ ਆ, ਉਹਨਾਂ ਦਾ ਫਰਜ਼ ਕੋਈ ਨਹੀਂ ਹੈ। ਕੋਈ ਸਕੂਲ ਬੱਸ ਨੂੰ ਸਾਈਡ ਦੇ ਕੇ ਰਾਜੀ ਨਹੀਂ ਅੱਜ। ਗੱਡੀਆਂ, ਕਾਰਾਂ ਗੱਬੇ ਅੜਾਉਂਦੇ ਨੇ।
ਇੱਕ ਚੀਜ਼ ਹੋਰ ਦੱਸੋ, ਮੈਂ ਇਨੋਵਾ ਗੱਡੀ ਦੀ ਵੀ ਗੱਲ ਕਰ ਰਿਹਾ, ਮੈਂ ਉਹਦੇ ਪੇਪਰ ਚੈੱਕ ਕਰ ਲਿਆ, ਪੇਪਰ ਓਕੇ ਸੀ। ਮੈਨੂੰ ਇੱਕ ਚੀਜ਼ ਦੱਸੋ, ਕੀ ਕਿਸੇ ਪ੍ਰਾਈਵੇਟ ਗੱਡੀ ਨੂੰ ਇਸ ਤਰੀਕੇ ਦੇ ਨਾਲ ਯੂਜ਼ ਕੀਤਾ ਜਾ ਸਕਦਾ ਸੀ, ਕਿਉਂਕਿ ਤੁਸੀਂ ਪ੍ਰਧਾਨ ਹੋ?
ਸਰ ਜੀ, ਨਹੀਂ ਕਰਿਆ ਜਾ ਸਕਦਾ, ਇਹ ਇਨਲੀਗਲ ਹੈ। ਇਹਦੇ ਵਿੱਚ
ਦੂਜੀ ਗੱਲ, 7 ਸੀਟਰ ਹੁੰਦੀ ਹੈ ਇਨੋਵਾ, 12 ਬੱਚੇ ਉਸ ਦੇ ਵਿੱਚ ਚੜਾਏ ਹੋਏ ਸੀਗੇ, ਇਸ ਨੂੰ ਕੀ ਕਹੋਗੇ?
ਸਰ ਜੀ, ਮੇਰੀ ਰਿਪੋਰਟ ਦੇ ਮੁਤਾਬਕ ਬੱਚੇ ਵੱਧ ਸੀ, ਜੋ ਅਸੀਂ ਇਨਕੁਆਰੀ ਕੀਤੀ ਹੈ, ਪਰ ਅਸੀਂ ਮੀਡੀਆ ਸਾਹਮਣੇ ਨਹੀਂ ਖੁਲਾਸਾ ਕਰਨਾ ਚਾਹੁੰਦੇ।
ਅੱਛਾ, ਵੱਧ ਹੋਣਗੇ।
ਹਰ ਇੱਕ ਦਾ ਰੋਜ਼ਗਾਰ ਹੈ, ਇਹ ਰੋਜ਼ਗਾਰ ਬਣਾ ਲਿਆ ਉਹਨੇ, ਸਵਾਰੀ ਵੀ ਚੱਕ ਲੈਂਦਾ ਤੇ ਉਹ ਸਾਡੇ ਕੰਮ ਨੂੰ ਵੀ ਢਾਹ ਲਾ ਰਿਹਾ। ਪਰ ਜੋ ਇਹ ਮੰਦਭਾਗੀ ਹੋਈ ਹੈ, ਇੱਥੇ ਬੋਲਣਾ ਬਣਦਾ ਵੀ ਇਹ ਪੇਰੈਂਟ ਦੀ ਵੀ ਕਿਤੇ ਨਾ ਕਿਤੇ ਗਲਤੀ ਆ ਵੀ ਤੁਸੀਂ ਆਪਣਾ ਬੱਚਾ ਸੇਫ ਐਂਡ ਸਿਕਿਉਰ ਕਿਵੇਂ ਇੱਕ ਸਕੂਲ ਪਹੁੰਚਾਓਗੇ?
ਬਿਲਕੁਲ ਅਣਗਹਿਲੀ ਹੈ, ਬਿਲਕੁਲ ਅਣਗਹਿਲੀ।
ਸਕੂਲ ਪਹੁੰਚਾਉਣ ਲਈ ਸੇਫ ਐਂਡ ਸਿਕਿਉਰ ਬੱਚੇ ਨੂੰ, ਬੱਚੇ ਦੀ ਜ਼ਿੰਦਗੀ ਇੰਨੀ ਸਸਤੀ ਹੋ ਗਈ ਕਿ ਆਪਾਂ ਨੋਵਾ ਪ੍ਰਾਈਵੇਟ ਜਾਂ ਆਰਟੀਗਾ ਪ੍ਰਾਈਵੇਟ ਜਾਂ ਕਿਸੇ ਪ੍ਰਾਈਵੇਟ ਵਾਹੀਕਲ ਤੇ ਲੈ ਕੇ ਜਾਵਾਂਗੇ। ਉਹਨੂੰ ਆਥੋਰਾਈਜ਼ ਕਿਹਨੇ ਦਿੱਤੀ? ਪ੍ਰਸ਼ਾਸਨ ਨੇ ਚਲਾਨ ਕੀਤੇ ਥਾਪਰ ਦੇ ਆਰਟੀਏ ਸਾਹਿਬ ਨੇ ਤੇ ਭਾਜੜਾਂ ਪੈ ਗਈਆਂ। ਆਟੋ ਗਲੀ 'ਚ ਘੁੰਮ ਰਿਹਾ, ਇੱਥੇ ਘੁੰਮ ਰਿਹਾ, ਪ੍ਰਸ਼ਾਸਨ ਕਿੰਨਾ ਦੇਖ ਲੂਗਾ ਸਰ? ਆਪਣੀ ਡਿਊਟੀ ਬਣਦੀ ਹੈ।
ਮੇਰਾ ਕਹਿਣ ਦਾ ਮਕਸਦ ਬ੍ਰਦਰ ਇੱਕ ਸੀ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹੈ, ਇਨੋਵਾ ਗੱਡੀ ਗੈਰ ਕਾਨੂੰਨੀ ਸੀ, ਉਹਦੇ 'ਚ ਬੱਚੇ ਨਹੀਂ ਚੜਾਉਣੇ ਚਾਹੀਦੇ ਸੀ, ਮੈਂ ਇਸ ਗੱਲ ਦੇ ਨਾਲ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ। ਮੈਂ ਜਸਟ ਇੱਕ ਇਹ ਪੁੱਛ ਰਿਹਾ, ਇਸ ਗੱਡੀ ਨੂੰ ਕੁਝ ਦਿਨ ਪਹਿਲਾਂ ਇਹਨਾਂ ਪੁਲਿਸ ਕਰਮਚਾਰੀਆਂ ਦੇ ਵੱਲੋਂ ਰੋਕਿਆ ਗਿਆ, ਬਕਾਇਦਾ ਤੌਰ ਤੇ ਉਹਨਾਂ ਨੇ ਮੰਨਿਆ, ਕਹਿੰਦੇ ਅਸੀਂ ਇਕੱਲਾ ਡਰਾਈਵਿੰਗ ਲਾਇਸੈਂਸ ਦੇਖਿਆ ਨਹੀਂ ਸੀਗਾ, ਅਸੀਂ ਚਲਾਨ ਕੱਟਿਆ ਤੇ ਅਸੀਂ ਤੋਰਤਾ ਬੰਦਾ। ਇਸ ਗੱਡੀ ਦਾ ਪੋਲਿਊਸ਼ਨ ਨਹੀਂ ਹੈ, ਇਸ ਗੱਡੀ ਦਾ ਇੰਸ਼ੋਰੈਂਸ ਨਹੀਂ ਹੈ, ਇਸ ਗੱਡੀ ਦਾ ਫਿਟਨੈਸ ਸਰਟੀਫਿਕੇਟ ਨਹੀਂ ਹੈ, ਇਹ ਤਿੰਨ ਚੀਜ਼ਾਂ ਤੁਹਾਡੇ ਕੋਲੇ ਨਾ ਹੋਣ, ਕੀ ਗੱਡੀ ਨੂੰ ਜਾਣ ਦੇਣਾ ਚਾਹੀਦਾ ਸੀ?
ਸਰ, ਰੋਡ ਤੇ ਗੱਡੀ ਇੱਕ ਡੌਕਸ ਨਹੀਂ ਹੈ ਤਾਂ ਵੀ ਨਹੀਂ ਜਾ ਸਕਦੀ ਸਰ। ਕਰ ਮਿਲੀਆਂ ਭੁਗਤੀਆਂ ਮਾਫੀਆ, ਟਰਾਂਸਪੋਰਟ ਮਾਫੀਆ ਹੀ ਵਿੱਚ ਹੈਗੇ ਨੇ, ਟਰਾਂਸਪੋਰਟ ਮਾਫੀਆ ਹੀ ਵਿੱਚ ਹੈਗੇ ਨੇ।
ਇਹੀ ਸਵਾਲ ਮੈਂ ਕੀਤਾ।
ਜਿਹੜੇ ਮਿਹਨਤ ਕਰਨ ਵਾਲੇ ਆ, ਸਿੰਗਲ ਗੱਡੀ ਵਾਲਾ ਕੋਈ, ਉਹ ਤਾਂ ਪਿਸ ਰਿਹਾ ਸਰ। ਹੁਣ ਭਗਵੰਤ ਮਾਨ ਜੀ ਦੀ ਜਦੋਂ ਸਰਕਾਰ ਵਿੱਚ ਆਈ, ਮੈਂ ਸਰਕਾਰ ਤੇ ਵੀ ਸਵਾਲ ਚੁੱਕਦਾ, ਜਦੋਂ ਉਹਨਾਂ ਦੀ ਸਰਕਾਰ ਆਈ, ਸਾਡੇ ਨਾਲ ਇਹ ਵਾਅਦਾ ਕਰਕੇ ਆਈ ਵੀ ਸਕੂਲ ਵਾਸਤੇ ਕੋਈ ਟੈਕਸ ਨਹੀਂ ਹੋਊਗਾ। ਯੂਪੀ ਸੀਟੀਯੂ ਕਿਤੇ ਵੀ ਕੋਈ ਸਕੂਲ ਵਾਸਤੇ ਟੈਕਸ ਨਹੀਂ ਹੈ। ਯੂਪੀ ਸਟੇਟ ਸਾਡੇ ਤੋਂ ਥੱਲੇ ਆਉਂਦੀ ਸੀ, ਹਰਿਆਣਾ ਸਟੇਟ ਨਾਲ ਪੜੋਸੀ ਮੁਲਕ ਹੈ, ਗਵਾਂਢੀ ਹੈ ਰਾਜ, ਪਾਣੀਆਂ ਦੇ ਮੁੱਦੇ ਚੱਲ ਰਿਹਾ, ਸਕੂਲ ਵਾਸਤੇ ਟੈਕਸ ਨਹੀਂ, ਉਹਨਾਂ ਤੇ ਕਦੋਂ ਗੱਲ ਕਰਨਗੇ?
ਆਏ ਸਾਡੇ ਨਾਲ।
ਉਹ ਤੁਹਾਡੀ ਡਿਮਾਂਡ ਹੈ, ਤੁਹਾਡੀ ਡਿਮਾਂਡ ਹੈ ਉਹ।
ਡਿਮਾਂਡ ਨਹੀਂ ਸਰ, ਬੱਚਿਆਂ ਦੀ ਸੇਫਟੀ ਦਾ ਸਵਾਲ ਆ ਉਹਦੇ 'ਚ ਵੀ। ਮੋਟੇ ਟੈਕਸ ਲਾਓਗੇ, ਗੁੰਡੇ ਟੈਕਸ ਲਾਓਗੇ ਤੇ ਕਾਗਜ਼ ਪੱਤਰ ਕਿਵੇਂ ਪੂਰੇ ਹੋਣਗੇ ਸਰ? ਜਿਹੜੇ ਮਾਫੀਆ ਤਾਂ ਬਿਨਾਂ ਕਾਗਜ਼ਾਂ ਤੋਂ ਚੱਲ ਰਹੇ ਨੇ। ਸਾਡਾ ਇੱਕ ਪੋਲਿਊਸ਼ਨ ਵੀ ਘੱਟ ਹੈ, ਤਾਂ ਵੀ ਅਸੀਂ ਰੋਡ ਤੇ ਨਹੀਂ ਚੜ੍ਹਦੇ।
ਮੈਂ ਇਹੀ ਪੁੱਛਣਾ ਚਾਹੁੰਦਾ ਕਿਉਂਕਿ ਸਾਰੇ ਡਰਾਈਵਰ ਖੜੇ ਆ, ਕੋਈ ਬੰਦਾ, ਤੁਸੀਂ ਆਓ ਭਾਜੀ, ਤੁਹਾਡੇ ਫੈਮਿਲੀ ਮੈਂਬਰ ਸੀ ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ, ਇੱਕ ਤੁਸੀਂ ਕੀ ਲੱਗਦੇ ਸੀ ਤੁਹਾਡੇ?
ਮੇਰੇ ਮਾਸੀ ਦੇ ਬੇਟੇ ਸੀਗੇ ਜੀ, ਉਹਨਾਂ ਦੇ ਬੱਚੇ ਸੀ ਤਿੰਨ।
ਜੀ ਜੀ।
ਤੇ ਇੱਕ ਬੇਟੀ ਸੀ ਜੀ ਛੋਟੀ, ਉਹ ਤਾਂ ਮੌਕੇ ਦੀ ਡੈਥ ਹੋ ਗਈ ਜੀ। ਤੇ ਵੱਡੀ ਬੇਟੀ ਅਮਰ ਹਸਪੀਟਲ 'ਚ ਦਾਖਲ ਹੈ, ਬੇਟਾ ਵੀ ਉਹਨਾਂ ਦਾ ਅਮਰ ਹਸਪੀਟਲ ਦਾਖਲ ਹੈ ਜੀ।
ਇੱਕ ਚੀਜ਼ ਹੋਰ ਦੱਸੋ, ਇਹ ਸਕੂਲ ਕਿਹੜੇ ਦੀ ਬੱਸ ਸੀਗੀ ਜਿੱਥੇ ਬੱਚੇ ਪੜਨ ਜਾਂਦੇ ਸੀਗੇ?
ਇਹ ਬੱਸ ਤਾਂ ਜਿਹੜੀ ਵੈਨ ਸੀ ਉਹ ਤਾਂ ਪ੍ਰਾਈਵੇਟ ਸੀ ਜੀ, ਪਰ ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਆ ਪਟਿਆਲੇ ਜੀ, ਬਿਪਸ ਦੇ ਬੱਚੇ ਨੇ ਜੀ, ਉਹਨਾਂ ਦੀ ਬੱਸ ਸਕੂਲ ਦੀ ਸੀ ਜੀ।
ਠੀਕ ਹੈ, ਠੀਕ ਹੈ। ਤਾਂ ਇਹ ਵਾਪਸ ਆ ਰਹੇ ਸੀ ਜਾਂ ਜਾ ਰਹੇ ਸੀ ਜਿਸ ਵਕਤ ਹਾਦਸਾ?
ਇਹ ਦੁਪਹਿਰ ਦਾ ਟਾਈਮ ਸੀ, ਵਾਪਸ ਆ ਰਹੇ ਸੀ ਜੀ ਬੱਚੇ, ਪਟਿਆਲੇ ਤੋਂ ਵਾਪਸ ਆ ਰਹੇ ਸੀ ਸਮਾਣੇ ਜੀ, 1:50 ਤੇ।
2 ਵੱਜ ਕੇ ਕੁਛ ਮਿੰਟ ਤੇ ਐਕਸੀਡੈਂਟ ਹੋਇਆ।
ਅੱਛਾ ਜੀ।
1:50 ਤੇ ਛੁੱਟੀ ਹੁੰਦੀ ਹੈ ਸਕੂਲ 'ਚ, 2 ਵੱਜ ਕੇ ਕੁਛ ਮਿੰਟ ਤੇ, ਮਤਲਬ ਕਿ 25-30 ਮਿੰਟ ਦਾ ਇਹ ਹਾਦਸਾ ਹੀ ਜੋ ਹੋਇਆ, ਬਹੁਤ ਮੰਦਭਾਗਾ ਹੋਇਆ।
ਕੋਈ ਚਸ਼ਮਦੀਦ ਜਾਂ ਕੋਈ ਨੇੜੇ ਦਾ ਸੀ ਜਿਹੜਾ ਥੋੜਾ ਦੱਸ ਸਕੇ? ਕੌਣ ਮੁੰਡਾ ਸੀਗਾ ਇੱਥੇ ਵੀਰੇ? ਕੋਈ ਇੱਥੇ ਸੀਗਾ ਜਦੋਂ ਹਾਦਸਾ ਹੁੰਦਾ ਜਾਂ ਪਹਿਲਾਂ ਆਇਆ ਹੋਵੇ, ਕਿਸ ਨੇ ਦੇਖਿਆ ਹੋਵੇ ਮੌਕੇ ਦੇ ਹਾਲਾਤ? ਹਾਂਜੀ।
ਮੈਂ ਸਾਰੇ ਕੰਮਾਂ ਤੋਂ ਜਾ ਰਹੇ ਹਾਂ।
ਅੱਛਾ, ਤਾਂ ਇਹ ਗੱਡੀ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਨੇ ਆ, ਮੂਹਰੇ ਬੇਲੀ ਜਨਤਾ ਜ਼ਰੂਰ ਲਿਖਿਆ ਔਰ ਹਾਰਨ ਤੁਸੀਂ ਦੇਖੋਗੇ, ਹਾਰਨ ਚੈੱਕ ਕਰ ਲਓ ਇਸ ਗੱਡੀ ਦੀ, ਤੁਸੀਂ ਇੰਸ਼ੋਰੈਂਸ ਚੈੱਕ ਕਰ ਲਓ, ਇਸ ਗੱਡੀ ਦਾ ਪੋਲਿਊਸ਼ਨ ਚੈੱਕ ਕਰ ਲਓ, ਇਸ ਗੱਡੀ ਦੇ ਫਿਟਨੈਸ ਸਰਟੀਫਿਕੇਟ ਚੈੱਕ ਕਰ ਲਓ।
ਹੋਰ ਸਾਨੂੰ।
ਕੋਈ ਵੀ ਡਾਕੂਮੈਂਟ ਆ ਜਿਹੜਾ ਉਹ ਇਸ ਗੱਡੀ ਦੇ ਵਿੱਚ ਤੁਹਾਨੂੰ ਦਿਖਾਈ ਨਹੀਂ ਦੇਗਾ। ਤਾਂ ਬਕਾਇਦਾ ਤੌਰ ਦੇ ਉੱਪਰ ਜਿਹੜਾ ਇਸ ਪਾਸੇ ਤੋਂ ਜੇਕਰ ਨਜ਼ਰ ਮਾਰੀਏ ਤਾਂ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਗੱਡੀ ਦੇ ਜਿਹੜੇ ਹੇਠਲੇ ਹਿੱਸੇ ਤੱਕ ਦੇ ਜਿਹੜੇ ਟਾਇਰ ਨੇ ਉਹ ਟੁੱਟ ਚੁੱਕੇ ਨੇਗੇ। ਤੁਸੀਂ ਦੇਖੋਗੇ ਕਿ ਤਸਵੀਰਾਂ ਦੇ ਵਿੱਚ ਤਾਂ ਗੱਡੀ ਦੀ ਫਿਟਨੈਸ ਨੂੰ ਲੈ ਕੇ ਗੱਲ ਕਰੀਏ, ਦੂਸਰੇ ਪਾਸੇ ਇੰਸ਼ੋਰੈਂਸ ਨੂੰ ਲੈ ਕੇ ਗੱਲ ਕਰੀਏ, ਤੀਸਰੇ ਪਾਸੇ ਗੱਡੀ ਦੇ ਪੋਲਿਊਸ਼ਨ ਨੂੰ ਲੈ ਕੇ ਗੱਲ ਕਰੀਏ, ਇੱਕ ਵੀ ਡਾਕੂਮੈਂਟ ਇਸ ਗੱਡੀ ਦਾ ਪੂਰਾ ਨਹੀਂ ਹੈ। ਕੇਵਲ ਜਦੋਂ ਗੱਡੀ ਖਰੀਦੀ ਗਈ ਸੀ ਤਾਂ ਆਰਸੀ ਤਿਆਰ ਕਰ ਦਿੱਤੀ ਗਈ ਸੀ। ਔਰ ਦੂਸਰੇ ਪਾਸੇ ਜਿਹੜੀ ਇਹ ਇਨੋਵਾ ਗੱਡੀ ਦੀ, ਉਹ ਇਨੋਵਾ ਗੱਡੀ ਹੈ ਜਿਸ ਦੀ ਵਜ੍ਹਾ ਦੇ ਕਰਕੇ 7 ਉਹਨਾਂ ਮਾਸੂਮਾਂ ਦੀ ਜਾਨ ਚਲੀ ਗਈ ਹੈ। ਸ਼ਾਇਦ ਜੇਕਰ ਸਹੀ ਨਿਯਮ ਕਾਨੂੰਨ ਵਰਤੇ ਹੁੰਦੇ ਇਹਨਾਂ ਗੱਡੀਆਂ ਦੇ ਲਈ ਤਾਂ ਇਹ ਜਿਹੜਾ ਹਾਦਸੇ ਤੋਂ ਬਚਿਆ ਜਾ ਸਕਦਾ ਸੀਗਾ। ਇਹ ਗੱਡੀ ਦਾ ਨੰਬਰ ਆ PB 11 BA 7300, 7300 number. ਜਿਹੜੀ ਇਹ ਪੂਰੀ ਦੀ ਪੂਰੀ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੋ। ਔਰ ਬਕਾਇਦਾ ਤੌਰ ਤੇ ਜਿਹੜੇ ਪੁਲਿਸ ਕਰਮਚਾਰੀ ਆ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਜਿਹੜਾ ਦਾਅਵਾ ਹੈਗਾ ਉਹ ਕੀਤਾ ਗਿਆ ਹੈਗਾ ਕਿ ਅਸੀਂ ਜਿਹੜੀ ਇਹ ਗੱਡੀ ਸੀ ਇਸ ਨੂੰ ਕੁਝ ਦਿਨ ਪਹਿਲਾਂ ਰੋਕਿਆ, ਪਰ ਇਸ ਦਾ ਜਿਹੜਾ ਚਲਾਨ ਸੀ ਉਹ ਕੇਵਲ ਡਰਾਈਵਰੀ ਦਾ ਕਰਕੇ ਛੱਡ ਦਿੱਤਾ ਗਿਆ, ਕੇਵਲ ਤੇ ਕੇਵਲ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਚਲਾਨ ਹੈ ਉਹ ਕਰਕੇ ਛੱਡ ਦਿੱਤਾ ਗਿਆ। ਇਨੋਵਾ ਗੱਡੀ ਹਾਲਾਂਕਿ ਇਸ ਜਗ੍ਹਾ ਤੋਂ ਚੁੱਕ ਕੇ ਜਿਹੜੇ ਉਸ ਦੇ ਮਾਲਕ ਸੀ ਸ਼ਾਇਦ ਉਹ ਕਿਸੇ ਪਾਸੇ ਲੈ ਕੇ ਜਾ ਚੁੱਕੇ ਨੇਗੇ। ਤਾਂ ਇਹ ਤੁਸੀਂ ਦੇਖੋਗੇ ਕਿ ਤੁਹਾਨੂੰ ਬਾਰੀਆਂ ਜਿਹੜੀਆਂ ਨਜ਼ਰ ਆਉਣਗੀਆਂ ਤਾਂ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਮਾਸੂਮ ਜਿਹੜੇ ਇਸ ਦੇ ਅੰਦਰ ਫਸੇ ਹੋਏ ਹੋਣਗੇ ਉਹਨਾਂ ਦੇ ਕੀ ਹਾਲਾਤ ਹੋਏ ਹੋਣਗੇ। ਇਹ ਜਿਹੜੀ ਇਨੋਵਾ ਗੱਡੀ ਦੇ ਤੁਸੀਂ ਪਰਖੱਚੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਉਡਾਏ ਗਏ ਨੇ।
ਸੋ ਬਿਲਕੁਲ ਬਿਲਕੁਲ ਰੋਹਿਤ, ਹਾਲਾਂਕਿ ਜਿਹੜੀ ਹੈ ਤੁਸੀਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਰਹੇ ਹੋ, ਲੇਕਿਨ ਇੱਕ ਹੋਰ ਵੱਡਾ ਅਹਿਮ ਸਵਾਲ ਇੱਥੇ ਇਹ ਹੈ ਕਿ ਜਿਹੜੀਆਂ ਗੱਡੀਆਂ ਨੂੰ ਓਵਰਲੋਡ ਕਰਕੇ ਲਿਜਾਇਆ ਜਾਂਦਾ ਹੈ, ਯਾਨੀ ਕਿ ਸਮਰੱਥਾ ਤੋਂ ਵੱਧ ਬੱਚੇ ਬਿਠਾਏ ਜਾਂਦੇ ਨੇ, ਉਹ ਵੀ ਇੱਕ ਗੰਭੀਰ ਤੇ ਵੱਡਾ ਸਵਾਲ ਹੈ ਕਿ ਉਸ ਤੇ ਕਦੋਂ ਨਕੇਲ ਕੱਸੀ ਜਾਏਗੀ, ਇੰਸਪੈਕਸ਼ਨ ਜੇਕਰ ਸਮੇਂ-ਸਮੇਂ ਸਿਰ ਹੁੰਦੀ ਰਵੇ ਤਾਂ ਇਹ ਮਾਪਿਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਵੀ ਆਪਣੇ ਬੱਚਿਆਂ ਨੂੰ ਉਸ ਬੱਸ ਦੇ ਵਿੱਚ, ਉਸ ਗੱਡੀ ਦੇ ਵਿੱਚ ਨਾ ਬਿਠਾਉਣ ਜੋ ਕਿ ਇੱਕ ਡੋਮੈਸਟਿਕ ਦੇ ਤੌਰ ਤੇ ਜਾਂ ਫਿਰ ਪ੍ਰਾਈਵੇਟ ਦੇ ਤੌਰ ਤੇ ਵਰਤੀ ਜਾਂਦੀ ਹੋਵੇ, ਬਜਾਏ ਕਮਰਸ਼ੀਅਲ ਦੇ, ਕਿਉਂਕਿ ਕਮਰਸ਼ੀਅਲ ਵਹੀਕਲ ਦੇ ਰੂਲਸ ਰੈਗੂਲੇਸ਼ਨ ਵੱਖਰੇ ਹੁੰਦੇ ਨੇ, ਉਸ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਕਹਿ ਲਈਏ ਕਿ ਕਿਟਸ ਹੁੰਦੀਆਂ ਨੇ।
ਤਾਂ ਇਹ ਗੱਡੀ ਦੇ ਸ਼ਾਇਦ ਜਿਹੜਾ ਅੱਗੇ ਦਾ ਬੋਨਟ ਦਾ ਏਰੀਆ ਹੈ। ਜੀ ਜੀ ਦੇਖੋ ਗੁਰਪ੍ਰੀਤ, ਹਰ ਇੱਕ ਚੀਜ਼ ਦੇ ਰੂਲ ਰੈਗੂਲੇਸ਼ਨ ਨੇ। ਜੇਕਰ ਤੁਸੀਂ ਕੋਈ ਵੀ ਗੱਡੀ ਕਹਿ ਲਈਏ ਕਿ ਸਕੂਲ ਵੈਨ ਦੇ ਲਈ ਇਸਤੇਮਾਲ ਕਰਨੀ ਆ, ਉਸ ਦੇ ਲਈ ਬਕਾਇਦਾ ਤੌਰ ਤੇ ਰੂਲ ਰੈਗੂਲੇਸ਼ਨ ਬਣਾਏ ਗਏ ਨੇ। ਸਭ ਤੋਂ ਪਹਿਲੀ ਗੱਲ, ਉਸ ਦੇ ਵਿੱਚ ਇੱਕ ਕੰਡਕਟਰ ਜਾਂ ਕਹਿ ਲਈਏ ਕਿ ਇੱਕ ਸਹਾਇਕ ਹੋਣਾ ਜ਼ਰੂਰੀ ਹੈ ਜਿਹੜਾ ਬੱਚਿਆਂ ਨੂੰ ਉਸ ਗੱਡੀ ਦੇ ਵਿੱਚ ਚੜਾਏਗਾ, ਉਤਾਰੇਗਾ। ਮੈਡੀਕਲ ਕਿੱਟ ਹੋਣੀ ਜ਼ਰੂਰੀ ਨੇ। ਇਸ ਤੋਂ ਇਲਾਵਾ ਤਮਾਮ ਉਹ ਚੀਜ਼ਾਂ ਜ਼ਰੂਰੀ ਨੇ ਜਿਹੜੀਆਂ ਇੱਕ ਸਕੂਲ ਵੈਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਤਾਂ ਜਿੱਥੇ ਇੱਕ ਪਾਸੇ ਗਲਤ ਤਰੀਕੇ ਦੇ ਨਾਲ ਅਸੀਂ ਕਹਿ ਲਈਏ, ਹਾਲਾਂਕਿ ਸ਼ਾਇਦ ਉਸ ਡਰਾਈਵਰ ਦੀ ਵੀ ਜਿਹੜੀ ਕਹਿ ਲਈਏ ਕਿ ਮੌਤ ਹੈ ਉਹ ਹੋ ਚੁੱਕੀ ਹੈ, ਇਸ ਦੇ ਬਾਰੇ ਪੁਸ਼ਟੀ ਹਾਲਾਂਕਿ ਅਸੀਂ ਨਹੀਂ ਕਰਦੇ, ਪਰ ਉਹ ਕਿਤੇ ਨਾ ਕਿਤੇ ਉਹ ਗੱਡੀ ਦੇ ਜਿਹੜੇ ਚਾਲਕ ਜ਼ਿੰਮੇਵਾਰ ਸੀ, ਪਰ ਉਸ ਤੋਂ ਕਿਤੇ ਵੱਧ ਜ਼ਿੰਮੇਵਾਰ ਇਹ ਟਿੱਪਰ ਡਰਾਈਵਰ। ਇਹ ਟਿੱਪਰ ਡਰਾਈਵਰ ਦੀ ਤੁਸੀਂ ਜਿਹੜੀ ਅਸੀਂ ਵਾਰ-ਵਾਰ ਇਸ ਨੰਬਰ ਦਾ ਜ਼ਿਕਰ ਕਰ ਰਹੇ ਹਾਂ, ਤੁਸੀਂ ਦੇਖੋਗੇ ਕਿ ਪੂਰੀ ਦਾ ਪੂਰਾ ਜਿਹੜਾ ਇਹ ਟਿੱਪਰ ਆ ਉਹ ਮਿੱਟੀ ਦੇ ਨਾਲ ਭਰਿਆ ਹੋਇਆ ਹੈਗਾ। ਤਾਂ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਦਾ ਜਿਹੜਾ ਅਸੀਂ ਜ਼ਿਕਰ ਕਰਦੇ ਹਾਂ, ਗੈਰ ਕਾਨੂੰਨੀ ਟਿੱਪਰ ਮਾਫੀਆ ਦਾ ਜੋ ਅਸੀਂ ਜ਼ਿਕਰ ਕਰਦੇ ਹਾਂ, ਔਰ ਇਹ ਨੰਬਰ ਤੁਸੀਂ ਇੱਕ ਵਾਰ ਦੁਬਾਰਾ ਝਾਤ ਮਾਰ ਲਓ, ਕਿਉਂਕਿ ਥੋੜੀ ਦੇਰ ਪਹਿਲਾਂ ਜਿਹੜੇ ਇਸ ਨੰਬਰ ਦੇ ਉੱਪਰ ਚੰਗੇ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ ਕਿ ਨਾ ਤਾਂ ਇਸ ਨੰਬਰ ਦਾ ਫਿਟਨੈਸ ਸਰਟੀਫਿਕੇਟ ਹੈ, ਨਾ ਇਸ ਨੰਬਰ ਦਾ ਪੋਲਿਊਸ਼ਨ ਸਰਟੀਫਿਕੇਟ ਹੈ, ਨਾ ਇਸ ਨੰਬਰ ਦਾ ਇੰਸ਼ੋਰੈਂਸ ਸਰਟੀਫਿਕੇਟ ਹੈ। ਤਿੰਨੋਂ ਚੀਜ਼ਾਂ ਖਤਮ ਹੋਈਆਂ ਹੋਈਆਂ ਨੇ। ਔਰ ਇਸ ਦੇ ਬਾਵਜੂਦ ਪੁਲਿਸ ਕੀ ਦਾਅਵਾ ਕਰ ਰਹੀ ਹੈ? ਪੁਲਿਸ ਦਾ ਦਾਅਵਾ, ਕੁਝ ਦਿਨ ਪਹਿਲਾਂ ਇਸ ਗੱਡੀ ਨੂੰ ਰੋਕਿਆ ਗਿਆ, ਇਸ ਦੇ ਨੰਬਰ ਪਲੇਟਾਂ ਨਹੀਂ ਲੱਗੀਆਂ ਸੀ। ਅਗਲੀ ਚੀਜ਼, ਜੇਕਰ ਤੁਸੀਂ ਇਸ ਨੰਬਰ ਪਲੇਟ ਨੂੰ ਦੇਖੋਗੇ ਤਾਂ ਕੇਵਲ ਕੀ ਕਰਨਾ, ਇਸ ਨੂੰ ਕੇਵਲ ਕੱਢ ਦਿੱਤਾ ਜਾਵੇ। ਕਦੇ ਵੀ ਇਹਨਾਂ ਜਿਹੜੇ ਨਟਾਂ ਦੇ ਨਾਲ ਨੰਬਰ ਪਲੇਟ ਨਹੀਂ ਲਗਾਈ ਜਾ ਸਕਦੀ। ਨੰਬਰ ਪਲੇਟ ਲਗਾਉਣ ਦੇ ਵੀ ਇੱਕ ਨਿਯਮ ਕਾਨੂੰਨ ਨੇ। ਇਹ ਤੁਸੀਂ ਦੇਖੋਗੇ ਕਿ ਟੁੱਟੀ ਹੋਈ ਨੰਬਰ ਪਲੇਟ, ਪਹਿਲੀ ਗੱਲ ਇਹ ਨੰਬਰ ਪਲੇਟ ਹਾਈ ਸਿਕਿਉਰਿਟੀ ਨਹੀਂ ਹੈ, ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ, ਕਿਉਂਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਕੋਈ ਵੀ ਦੇਖੋਗੇ ਤਾਂ ਇਹਨਾਂ ਦੇ ਵਿੱਚ ਤੁਹਾਨੂੰ IND ਯਾਨੀ ਕਿ ਇੰਡੀਆ ਲਿਖਿਆ ਹੋਇਆ ਨਜ਼ਰ ਆਏਗਾ। ਇਸ ਜਗ੍ਹਾ ਦੇ ਉੱਪਰ ਤੁਹਾਨੂੰ ਇੱਕ ਸਟਿੱਕਰ ਲੱਗਿਆ ਹੋਇਆ ਨਜ਼ਰ ਆਏਗਾ ਜੋ ਟਰਾਂਸਪੋਰਟ ਡਿਪਾਰਟਮੈਂਟ ਦੇ ਵੱਲੋਂ ਲਗਾਇਆ ਜਾਂਦਾ ਹੈ। ਇੱਕ ਤਰੀਕੇ ਦੇ ਨਾਲ ਜਿਹੜੀ ਘਰਾਂ ਦੇ ਜਿਹੜਾ ਕਹਿ ਲਈਏ ਕਿ ਲੋਕਲ ਲੈਵਲ ਦੇ ਉੱਪਰ ਜਿਹੜੀ ਕੋਈ ਵੀ ਨੰਬਰ ਪਲੇਟ ਹੈ ਜਿਹੜੀ ਉਹ ਤਿਆਰ ਕੀਤੀ ਜਾਂਦੀ ਹੈ, ਤਾਂ ਉਸ ਜਗ੍ਹਾ ਦੇ ਉੱਪਰ ਜਿਹੜੀਆਂ ਇਹ ਨੰਬਰ ਪਲੇਟਾਂ ਉਹ ਤਿਆਰ ਕਰਕੇ ਰੱਖ ਦਿੱਤੀਆਂ ਜਾਂਦੀਆਂ ਨੇ, ਤਾਂ ਕਿ ਜੇਕਰ ਲੱਗਦਾ ਕਿ ਕੋਈ ਟਿੱਪਰ ਫਸ ਰਿਹਾ ਤਾਂ ਨੰਬਰ ਪਲੇਟ ਨੂੰ ਬਦਲ ਦਿੱਤਾ ਜਾਵੇ, ਨੰਬਰ ਪਲੇਟ ਦੇ ਉੱਪਰ ਨੰਬਰ ਪਲੇਟ ਲਗਾ ਦਿੱਤੀ ਜਾਵੇ। ਔਰ ਜਿਹੜੀ ਗੱਡੀ ਦਾ ਇੰਸ਼ੋਰੈਂਸ ਨਹੀਂ, ਜਿਹੜੀ ਗੱਡੀ ਦਾ ਫਿਟਨੈਸ ਸਰਟੀਫਿਕੇਟ ਨਹੀਂ, ਜਿਹੜੀ ਗੱਡੀ ਦਾ ਪੋਲਿਊਸ਼ਨ ਨਹੀਂ, ਤੁਸੀਂ ਸੜਕਾਂ ਤੇ ਨਿਕਲੋ, ਤੁਹਾਡੇ 10-10 ਹਜ਼ਾਰ ਕਰਕੇ 50,000 ਤੱਕ ਦੇ ਚਲਾਨ ਨੇ ਜਿਹੜੇ ਉਹ ਇਹਨਾਂ ਚੀਜ਼ਾਂ ਦੇ ਕਰਕੇ ਹੋ ਜਾਣਗੇ। ਪਰ ਕਿਉਂ ਇਸ ਗੱਡੀ ਨੂੰ ਇਸ ਜਗ੍ਹਾ ਤੋਂ ਚੱਲਣ ਦਿੱਤਾ ਗਿਆ? ਇੱਧਰ ਨੌਜਵਾਨ ਖੜੇ ਨੇ, ਅਕਸਰ ਡਰ ਰਹਿੰਦਾ ਹੈਗਾ ਕਿ ਕਿਤੇ ਹੈਲਮਟ ਨਾ ਲਿਆ ਹੋਵੇ, ਚਲਾਨ ਕੱਟਿਆ ਗਿਆ, ਪੋਲਿਊਸ਼ਨ ਹੈ, 50 ਰੁਪਈਏ ਦਾ ਆਪਣੀ ਗੱਡੀ ਦਾ ਹੁੰਦਾ, ਫਿਰ ਵੀ 10,000 ਦਾ ਚਲਾਨ ਹੈ। ਕਦੇ ਇੱਦਾਂ ਗੱਡੀਆਂ ਘੁੰਮਦੀਆਂ ਦੇਖੀਆਂ ਕਿ ਕੋਈ ਸਰਟੀਫਿਕੇਟ ਨਹੀਂ, ਕੋਈ ਕਾਪੀ ਨਹੀਂ, ਪਰ ਫਿਰ ਵੀ ਗੱਡੀਆਂ ਦੌੜ ਰਹੀਆਂ ਨੇ?
ਬਿਲਕੁਲ, ਇਸ ਤੋਂ ਪਹਿਲਾਂ ਸਾਨੂੰ ਇਹ ਵੀ ਕਰਨਾ ਚਾਹੀਦਾ ਧਿਆਨ, ਜਿਹੜੀ ਇਨੋਵਾ ਕਾਰ ਹੈ, ਦੇਖੋ ਸਕੂਲ 'ਚ ਲੱਗੀ ਹੋਈ ਹੈ, ਪ੍ਰਾਈਵੇਟ ਕਾਰ ਹੈ, ਉਹਦੇ ਵੱਲ ਜ਼ਿਆਦਾ ਵੀ ਆਪਾਂ ਨੂੰ ਬੱਚਿਆਂ ਦਾ ਵੇਖੋ ਭਵਿੱਖ ਬਣਾਉਣ ਵਾਸਤੇ।
ਬਿਲਕੁਲ ਮੈਂ ਗਲਤ ਕਹਿ ਰਿਹਾ ਵੀਰੇ ਉਸ ਨੂੰ, ਮੈਂ ਬਿਲਕੁਲ ਗਲਤ ਕਹਿ ਰਿਹਾ ਉਸ ਗੱਡੀ ਨੂੰ।
ਹਾਂ, ਉਹ ਵੀ ਬਹੁਤ ਦੂਰ ਤੱਕ।
ਮੈਂ ਮੈਂ ਕਿਤੇ ਇਨੋਵਾ ਨੂੰ ਸਹੀ ਨਹੀਂ ਠਹਿਰਾ ਰਿਹਾ, ਮੈਂ ਕਹਿੰਦਾ ਬਿਲਕੁਲ ਗਲਤ ਹੈ।
ਜਾ ਰਹੀ ਹੈ ਗੱਲ, ਇਹ ਵੀ ਬਹੁਤ ਨਜਾਇਜ਼ ਹੈ,
ਪ੍ਰਾਈਵੇਟ ਗੱਡੀ ਨੂੰ ਸਕੂਲ ਵੈਨ ਦੇ ਤੌਰ ਤੇ ਇਸਤੇਮਾਲ ਨਹੀਂ ਕੀਤਾ ਜਾ ਸਕਦਾ, ਪਹਿਲੀ ਗਲਤੀ।
ਨਹੀਂ ਕਰਨਾ ਚਾਹੀਦਾ। ਯੈਲੋ ਪਲੇਟ
ਜੇਕਰ ਕੋਈ ਵੀ ਗੱਡੀ ਹੈ, ਉਹ ਯੈਲੋ ਪਲੇਟ ਹੋਈ, ਬਕਾਇਦਾ ਤੌਰ ਤੇ ਸਕੂਲ ਦੇ ਨਿਯਮ ਨੇ ਕਿ ਉਸ ਦੇ ਉੱਪਰ ਸਕੂਲ ਦਾ ਨਾਮ ਲਿਖਿਆ ਹੋਣਾ ਜ਼ਰੂਰੀ ਹੈ, ਹੈਲਪਲਾਈਨ ਨੰਬਰ ਲਿਖਿਆ ਹੋਣਾ ਜ਼ਰੂਰੀ ਹੈ, ਇੱਕ ਨਾਲ ਸਹਾਇਕ ਕੰਡਕਟਰ ਹੋਣਾ ਜ਼ਰੂਰੀ ਹੈ ਜਿਹੜਾ ਬੱਚਿਆਂ ਨੂੰ ਉਤਾਰੇਗਾ, ਚੜਾਏਗਾ, ਉਸ ਦੇ ਵਿੱਚ ਮੈਡੀਕਲ ਕਿੱਟ ਹੋਣਾ ਜ਼ਰੂਰੀ ਹੈ।
ਜ਼ਰੂਰੀ ਹੈ।
ਮੈਂ ਕੋਈ ਉਸ ਨੂੰ ਜਸਟੀਫਾਈ ਨਹੀਂ ਕਰ ਰਿਹਾ, ਮੈਂ ਕਹਿੰਦਾ ਉਹ ਵੀ ਗਲਤ ਹੈ ਔਰ ਉਸੇ ਦੇ ਕਾਰਨ ਇਹ ਹਾਦਸਾ।
ਨਹੀਂ, ਉਧਰ ਨਾਰਮਲੀ ਅਸੀਂ ਗੱਲ ਜ਼ਰੂਰੀ ਕਰ ਰਹੇ ਵੀ ਸਾਰਿਆਂ ਵਾਸਤੇ।
ਪਰ ਦੂਸਰੇ ਪਾਸੇ ਮੈਂ ਟਿੱਪਰ ਦੀ ਗੱਲ ਕਰ ਰਿਹਾ ਹਾਂ,
ਹਾਂ, ਟਿੱਪਰ ਵੀ ਵੇਖੋ, ਬਿਲਕੁਲ ਇਹ ਤਾਂ ਨਜਾਇਜ਼ ਹੈ ਹੀ ਹੈ। ਇਹਦੇ ਕਿਤੇ ਨਾ ਕਿਤੇ ਗੱਲ ਜੋ ਤੁਹਾਡੀ ਬਿਲਕੁਲ ਸਹੀ ਹੈ, ਇਹ ਵੀ ਸੜਕਾਂ ਤੇ ਚੱਲ ਰਿਹਾ ਕੋਈ ਪੁਖਤਾ ਤਰੀਕੇ ਨਾਲ ਜਿਵੇਂ ਸੋਚੀਏ। ਦੇਖੋ, ਇੱਕ ਸਭ ਤੋਂ ਪਹਿਲਾਂ ਗੱਲ ਇਹ ਤਾਂ ਲੈ ਰਹੇ ਨੇ, ਓਨਰ ਲੈ ਰਹੇ ਨੇ, ਪਿੱਛੋਂ ਬਣ ਵੀ ਤਾਂ ਰਹੇ ਨੇ। ਪ੍ਰਸ਼ਾਸਨ ਇੱਥੇ ਆ ਕੇ ਕਹਿ ਰਿਹਾ ਵੀ ਚੱਲਣ ਨਹੀਂ ਦੇਣੇ, ਓਨਰ ਪਿੱਛੇ ਕੰਪਨੀਆਂ ਕਿਉਂ ਇਹਨਾਂ ਨੂੰ ਬਣਾ ਰਹੀਆਂ ਨੇ? ਉੱਥੇ ਵੀ ਤਾਂ ਜਾਣਾ ਚਾਹੀਦਾ ਨਾ। ਇਹ ਓਵਰਲੋਡ ਨੇ ਸੜਕ ਤੇ, ਚੱਲ ਪ੍ਰਸ਼ਾਸਨ ਕਹਿ ਰਿਹਾ ਓਵਰਲੋਡ ਨੇ, ਇੱਥੇ ਚੱਲਣ ਨਹੀਂ ਦੇ ਰਹੇ, ਪਿੱਛੋਂ ਟਾਟਾ ਚਲਾ ਰਹੇ ਜਾਂ ਕੋਈ ਵੀ, ਕਿਸੇ ਵੀ ਆਪਾਂ ਇੱਕ ਪਾਰਟਿਕੂਲਰ ਇੱਕ ਦਾ ਨਾਂ ਨਹੀਂ ਲੈਂਦੇ, ਕੰਪਨੀਆਂ ਤਾਂ ਬਣਾ ਰਹੀਆਂ ਨੇ ਨਾ।
ਮੈਂ ਓਵਰਲੋਡ ਦੇ ਨਹੀਂ ਮੈਂ ਜ਼ਿਕਰ ਕਰ, ਮੈਂ ਕਹਿ ਰਿਹਾ ਘੱਟੋ ਘੱਟ ਕਾਗਜ਼ ਤਾਂ ਹੋਣੇ ਜ਼ਰੂਰੀ।
ਗੁਰਲੇਵ ਜੀ ਕਰੋ, ਇੱਕ ਮੇਰੀ ਗੱਲ ਸੁਣੋ ਪਹਿਲਾਂ ਪਲੀਜ਼, ਮੇਰੀ ਗੱਲ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ।
ਚਲੋ ਇਹ ਵੀ ਇਸ਼ੂ ਇਹ ਤਾਂ ਪਹਿਲਾਂ ਹੀ ਤੌਰ ਤੇ ਚੱਲ ਰਿਹਾ। ਹੁਣ ਇਨੋਵਾ ਕਾਰ 'ਚ 7 ਸੀਟਰ ਜਾਂ ਹੱਦ 8 ਸੀਟਰ ਕਾਰ ਹੈ, ਉਹ ਅੱਠਵਾਂ ਡਰਾਈਵਰ ਹੈ, 7 ਸੀਟਰ ਮਗਰ ਵੱਜਦੇ ਨੇ। ਬੱਚੇ ਕਿੰਨੇ ਹੁੰਦੇ ਨੇ? 12 12 13 13 ਬੱਚੇ ਹੁੰਦੇ ਨੇ, ਜ਼ਿਆਦਾ ਵੀ ਹੁੰਦੇ ਨੇ। ਤੁਸੀਂ ਆਟੋ ਵੇਖ ਲਓ। ਇਹ ਉਧਰ ਨੂੰ ਵੀ ਥੋੜ੍ਹਾ ਜਿਹਾ ਇਹਨੂੰ ਵਿਸ਼ੇ ਨੂੰ ਖੜਨਾ ਚਾਹੀਦਾ। ਬਹੁਤ ਮੰਦਭਾਗੀ ਖਬਰ ਹੈ ਸਾਡੇ ਸਮਾਣੇ ਵਾਸਤੇ। ਬੱਚੇ 12 13 ਤੋਂ ਵੱਧ ਬੱਚੇ ਕਿਹਾ ਜਾ ਰਿਹਾ ਵੀ ਉਹਨਾਂ ਦੀ ਡੈਥ ਵੀ, 6-7 ਬੱਚਿਆਂ ਦੀ ਡੈਥ ਹੋ ਗਈ, ਡਰਾਈਵਰ ਵੀ ਹੋ ਗਿਆ। ਇਹ ਵੀ ਇਹਨੂੰ ਵੀ ਹਾਈ ਲੈਵਲ ਤੇ ਚਾਹੀਦਾ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਮੈਂ ਇੱਕ ਚੀਜ਼ ਨੂੰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਮੈਂ ਥੋੜੀ ਦੇਰ ਪਹਿਲਾਂ ਇੱਥੇ ਪਹੁੰਚਿਆ, ਮੈਂ ਇਸ ਦੇ ਕਾਗਜ਼ ਚੈੱਕ ਕੀਤੇ, ਇਨੋਵਾ ਦੀ 100% ਨਹੀਂ 101% ਗਲਤੀ ਹੈ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਇਸ ਟਿੱਪਰ ਨੂੰ ਕੁਝ ਦਿਨ ਪਹਿਲਾਂ ਰੋਕਿਆ ਗਿਆ, ਇਸ ਟਿੱਪਰ ਦੇ ਨੰਬਰ ਪਲੇਟ ਨਹੀਂ ਸੀ, ਇਸ ਦੇ ਚਾਲਕ ਦਾ ਨੂੰ ਪੁੱਛਿਆ ਗਿਆ ਡਰਾਈਵਿੰਗ ਲਾਇਸੈਂਸ, ਕਹਿੰਦਾ ਜੀ ਹੈ ਨਹੀਂ, ਕਹਿੰਦੇ ਜੀ ਪੋਲਿਊਸ਼ਨ, ਕਹਿੰਦਾ ਹੈ ਨਹੀਂ, ਫਿਟਨੈਸ ਸਰਟੀਫਿਕੇਟ ਕਹਿੰਦਾ ਜੀ ਹੈ ਨਹੀਂ, ਇੰਸ਼ੋਰੈਂਸ ਕਹਿੰਦਾ ਜੀ ਹੈ ਨਹੀਂ।
ਠੀਕ ਹੈ।
ਚਲਾਨ ਕੱਟ ਦਿੱਤਾ ਗਿਆ ਕੱਲਾ ਇੱਕ ਨੰਬਰ ਪਲੇਟ ਦਾ ਔਰ ਇੱਕ ਡਰਾਈਵਿੰਗ ਲਾਇਸੈਂਸ ਦਾ। ਜੇ ਕਿਤੇ ਇਹ ਟਰੱਕ ਉਸ ਦਿਨ ਫੜ ਕੇ ਇੰਪੋਰਟ ਕੀਤਾ ਹੁੰਦਾ, ਸ਼ਾਇਦ ਅੱਜ ਦਾ ਹਾਦਸਾ ਟਾਲਿਆ ਜਾ ਸਕਦਾ ਸੀ। ਬੇਸ਼ੱਕ ਇਨੋਵਾ ਦੀ ਗਲਤੀ ਹੈ।
ਨਹੀਂ, ਹਾਂ, ਇਹ ਕਿਸੇ ਨਾ ਕਿਸੇ ਹੱਦ ਤੱਕ ਠੀਕ ਹੈ।
ਮੇਰਾ ਮਕਸਦ ਇਹ ਹੈ।
ਹਾਂ, ਇਹ ਤੁਹਾਡਾ ਠੀਕ ਹੈ ਜੀ, ਫਿਟਨੈਸ ਤੌਰ ਤੇ ਨਹੀਂ ਚੱਲਣ ਲਾਇਕ ਤਾਂ ਇਹ ਹਸਪਤਾਲ ਟਾਲ ਸਕਦਾ।
ਸੋ ਬਿਲਕੁਲ ਬਿਲਕੁਲ ਮਾਸੂਮ ਦੀਆਂ ਮੌਤਾਂ ਦਾ ਜ਼ਿੰਮੇਵਾਰ ਆਖਿਰ ਕੌਣ ਹੈ, ਇਹ ਵੱਡਾ ਸਵਾਲ ਹੈ। ਰੋਹਿਤ, ਤੁਸੀਂ ਇਸੇ ਖਬਰ ਤੇ ਬਣੇ ਰਹੋ, ਗੱਲਬਾਤ ਜਾਰੀ ਰੱਖੋ। ਮੈਂ ਮੁੜ ਤੋਂ ਤੁਹਾਡਾ ਰੁਖ ਹੈ ਜਿਹੜਾ ਉਹ ਜ਼ਰੂਰ ਕਰਾਂਗਾ।